ਸਤਿ ਸ਼੍ਰੀ ਅਕਾਲ ਦੋਸਤੋ, ਜਗਜੀਤ ਸਿੰਘ ਹਾਜ਼ਰ ਹਾਂ ਨਵੀਂ ਵੀਡੀਓ ਦੇ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਚੈਨਲ ਤੇ ਅਸੀਂ ਪੰਜਾਬੀ ਕਹਾਣੀਆਂ ਪਾਉਂਦੇ ਹਾਂ। ਕਹਾਣੀਆਂ ਵੀ ਉਹੀ ਪਾਉਂਦੇ ਹਾਂ ਜਿਨ੍ਹਾਂ ਦਾ ਸੱਚ ਨਾਲ, ਭਾਵ ਅਸਲੀਅਤ ਨਾਲ ਸੰਬੰਧ ਹੋਵੇ। ਅੱਜ ਜਿਸ ਕਹਾਣੀ ਨੂੰ ਮੈਂ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ ਹਾਂ, ਉਸ ਸ਼ਖਸੀਅਤ ਨੂੰ ਜਾਂ ਉਸ ਸ਼ਖਸੀਅਤ ਦੇ ਜੀਵਨ ਨੂੰ ਹਰ ਵਿਅਕਤੀ ਜਾਣਨਾ ਚਾਹੁੰਦਾ ਹੈ। ਉਸ ਸ਼ਖਸੀਅਤ ਦੀ ਗਾਇਕੀ ਨੂੰ ਹਰ ਵਿਅਕਤੀ ਪਿਆਰ ਕਰਦਾ ਹੈ। ਹਰ ਸੰਗੀਤ ਪ੍ਰੇਮੀ ਉਸ ਦੇ ਗਾਣਿਆਂ ਨੂੰ ਬਖੂਬੀ ਸੁਣਦਾ ਹੈ ਅਤੇ ਗਾਉਂਦਾ ਹੈ। ਅੱਜ ਵੀ ਪੰਜਾਬੀ ਗਾਇਕੀ ਵਿੱਚ ਜਿਸ ਕਲਾਕਾਰ ਨੇ ਵੀ ਕਾਮਯਾਬ ਹੋਣਾ ਹੁੰਦਾ ਹੈ, ਲਗਭਗ ਉਸ ਗਾਇਕ ਦੀਆਂ 50% ਤੋਂ ਵੱਧ ਤਰਜ਼ਾਂ ਵਰਤਦਾ ਹੈ। ਸੋ ਉਹਨਾਂ ਤਰਜ਼ਾਂ ਦੇ ਬਾਰੇ, ਉਹਨਾਂ ਗਾਣਿਆਂ ਬਾਰੇ, ਉਹਨਾਂ ਦੋ ਮਹਾਨ ਗਾਇਕਾਂ ਬਾਰੇ ਅੱਜ ਆਪਾਂ ਚਰਚਾ ਕਰਾਂਗੇ। amar singh chamkila ਜੀ ਦੇ ਜੀਵਨ ਨਾਲ ਸੰਬੰਧਿਤ ਇਸ ਕਿਤਾਬ ਨੂੰ ਲਿਖਿਆ ਹੈ ਬਲਰਾਜ ਸਿੰਘ ਸਿੱਧੂ ਸਾਹਿਬ ਹੋਣਾ ਨੇ। ਸ਼ੁਰੂ ਕਰਦੇ ਹਾਂ amar singh chamkila ਦਾ ਜੀਵਨ। ਲੁਧਿਆਣਾ ਪੰਜਾਬੀ ਕਲਾਕਾਰਾਂ ਦੀ ਰਾਜਧਾਨੀ ਤੇ ਗਾਇਕਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਇਸ ਗਾਇਕਾਂ ਦੀ ਰਾਜਧਾਨੀ ਲੁਧਿਆਣਾ ਨੇ ਕਈ ਰਾਜੇ ਰੰਕ ਫਨਕਾਰਾਂ ਨੂੰ ਪਨਾਹ ਦਿੱਤੀ ਹੈ। ਅੱਜ ਮੈਂ ਤੁਹਾਨੂੰ ਉਸ ਹਰਫਨ ਮੌਲੇ ਫਨਕਾਰ amar singh chamkila ਦੀ ਕਹਾਣੀ ਸੁਣਾਉਣ ਜਾ ਰਿਹਾ ਹਾਂ, ਜਿਸ ਨੇ ਇਸ ਰਾਜਧਾਨੀ ਉੱਤੇ ਬੜੇ ਥੋੜ੍ਹੇ ਸਮੇਂ ਵਿੱਚ ਆਪਣੀ ਬਾਦਸ਼ਾਹਤ ਦੇ ਝੰਡੇ ਗੱਡੇ। ਉਹ ਪੰਜਾਬੀ ਗਵੱਈਆਂ ਦੀ ਦੁਨੀਆ ਵਿੱਚ ਬਾਦਸ਼ਾਹ ਬਾਬਰ ਵਾਂਗ ਆਇਆ ਤੇ ਛਾਇਆ, ਹੁਕਮਰਾਨ ਹਿਮਾਯੂ ਵਾਂਗ ਬਹੁਤ ਘੱਟ ਸਮਾਂ ਰਾਜਗੱਦੀ ਤੇ ਬੈਠਾ, ਲੇਕਿਨ ਜਿੰਨਾ ਚਿਰ ਉਸਨੇ ਪੰਜਾਬੀ ਗਾਇਕੀ ਦੇ ਖੇਤਰ ਤੇ ਸ਼ਾਸਨ ਕੀਤਾ, ਹਰ ਗਾਇਕ ਨੂੰ ਆਪਣੀ ਕਲਾ ਦੀ ਤੇਜ਼ ਤਲਵਾਰ ਨਾਲ ਝਟਕਾਉਂਦਾ ਗਿਆ। ਸ਼ਹਿਨਸ਼ਾਹ ਅਕਬਰ ਦੇ ਰਾਜ ਵਾਂਗ ਅੱਜ ਵੀ ਉਸ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਹਨ। ਜਦੋਂ ਉਹ ਚੜ੍ਹਦੀ ਜਵਾਨੀ ਵਿੱਚ ਆਇਆ ਸੀ ਤਾਂ ਆਪਣੇ ਨਾਲ ਲੈ ਕੇ ਆਇਆ ਸੀ ਇੱਕ ਤੂਫਾਨ, ਇੱਕ ਹਨੇਰੀ, ਇੱਕ ਹੜ੍ਹ, ਇੱਕ ਜ਼ਲਜ਼ਲਾ, ਇੱਕ ਭੂਚਾਲ, ਇੱਕ ਪਰਲੋ, ਇੱਕ ਕਿਆਮਤ, ਇੱਕ ਵਾਵਰੌਲਾ। ਪੰਜਾਬੀ ਗਾਇਕੀ ਦੇ ਉਸ ਸ਼ਹਿਨਸ਼ਾਹ amar singh chamkila ਦਾ ਜਨਮ ਇਸੇ ਸ਼ਹਿਰ ਲੁਧਿਆਣੇ ਦੀ ਸੱਜੀ ਵੱਖੀ ਵਿੱਚ ਨਹਿਰ ਕਿਨਾਰੇ ਵਸੇ ਇੱਕ ਅਣਗੌਲੇ ਜਿਹੇ ਪਿੰਡ ਦੁੱਗਰੀ ਵਿੱਚ ਹੋਇਆ ਸੀ। ਆਓ ਉਸ ਦੇ ਜ਼ਿੰਦਗੀਨਾਮੇ ਨੂੰ ਮੁੱਢ ਤੋਂ ਛੇੜਦੇ ਹਾਂ। ਦੁੱਗਰੀ ਵਿੱਚ 21 ਜੁਲਾਈ 1960 ਦਿਨ ਸ਼ੁੱਕਰਵਾਰ ਨੂੰ ਦਲਿਤ ਰਵਿਦਾਸੀਆਂ ਯਾਨੀ ਚਮਿਆਰ ਪਰਿਵਾਰ ਦੇ ਸਰਦਾਰ ਹਰੀ ਸਿੰਘ ਸੰਦੀਲੇ ਅਤੇ ਕਰਤਾਰ ਕੌਰ ਦੇ ਘਰ ਇੱਕ ਬਾਲਕ ਨੇ ਜਨਮ ਲਿਆ ਸੀ। ਆਰਥਿਕ ਤੰਗੀਆਂ ਕਾਰਨ ਕਾਫੀ ਸਮੇਂ ਤੋਂ ਹਰੀ ਸਿੰਘ ਦੇ ਘਰ ਦਾ ਮਾਹੌਲ ਨਾ ਖੁਸ਼ਗਵਾਰ ਹੀ ਰਹਿੰਦਾ ਸੀ। ਹਰੀ ਸਿੰਘ ਦੇ ਘਰ ਪਹਿਲਾਂ ਹੀ ਦੋ ਬੇਟੀਆਂ ਸਨ, ਇੱਕ ਸਵਰਨ ਕੌਰ ਤੇ ਇੱਕ ਚਰਨ ਕੌਰ। ਜਦੋਂ ਉਸ ਦੀ ਪਤਨੀ ਕਰਤਾਰ ਕੌਰ ਤੀਜੀ ਵਾਰ ਗਰਭਵਤੀ ਹੋਈ ਤਾਂ ਹਰੀ ਸਿੰਘ ਦੇ ਮਨ ਵਿੱਚ ਇਹੀ ਸੰਸਾ ਸੀ ਕਿ ਕਿਧਰੇ ਫੇਰ ਕੁੜੀ ਨਾ ਜੰਮ ਪਵੇ। ਕੁੜੀ ਜੰਮਣ ਦਾ ਉਸ ਨਿਰਧਨ ਮਜ਼ਦੂਰ ਲਈ ਮਤਲਬ ਸੀ ਹੋਰ ਆਰਥਿਕ ਸੰਕਟ ਦੇ ਥਪੇੜਿਆਂ ਨੂੰ ਝੱਲਣਾ। ਉਹ ਤਾਂ ਪਹਿਲਾਂ ਹੀ ਆਪਣੀ ਕਬੀਲਦਾਰੀ ਮੌਲੇ ਬਲਦ ਵਾਂਗ ਚਲਾ ਰਿਹਾ ਸੀ, ਲੇਕਿਨ ਜਦੋਂ ਉਸ ਦੇ ਕੰਨਾਂ ਵਿੱਚ ਦਾਈ ਦੇ ਮੂੰਹੋਂ ਮੁੰਡਾ ਜੰਮਣ ਦੀ ਖਬਰ ਪਈ ਤਾਂ ਉਸ ਦਾ ਚਿਹਰਾ ਖੁਸ਼ੀ ਨਾਲ ਖਿੜ ਗਿਆ ਸੀ। ਉਸ ਨੂੰ ਲੱਗਿਆ ਸੀ ਜਿਵੇਂ ਉਹ ਯਕਾਯਾਕ ਧਨਵਾਨ ਬਣ ਗਿਆ ਹੋਵੇ। ਖੁਸ਼ੀ ਵਿੱਚ ਖੀਵੇ ਹੋਏ ਹਰੀ ਸਿੰਘ ਨੇ ਉਸੇ ਪਲ ਨਿਸ਼ਚਾ ਕਰ ਲਿਆ ਸੀ ਕਿ ਉਹ ਆਪਣੇ ਨਵ ਜਨਮੇ ਪੁੱਤਰ ਦਾ ਨਾਮ ਧਨੀ ਰਾਮ ਹੀ ਰੱਖੇਗਾ। ਇਸ ਨਾਮ ਦਾ ਸੁਭਾਵਿਕ ਹੀ ਮੌਕੇ ਤੇ ਔੜ ਜਾਣ ਦਾ ਇੱਕ ਕਾਰਨ ਇਹ ਵੀ ਸੀ ਕਿ ਜਣੇਪੇ ਤੋਂ ਕੁਝ ਦਿਨ ਪਹਿਲਾਂ ਉਸ ਨੇ ਕਿਸੇ ਜੋਤਸ਼ੀ ਨੂੰ ਆਪਣਾ ਹੱਥ ਦਿਖਾ ਕੇ ਆਪਣਾ ਭਵਿੱਖ ਪੁੱਛਿਆ ਸੀ। ਜੋਤਸ਼ੀ ਨੇ ਟੇਵਾ ਲਾ ਕੇ ਦੱਸਿਆ ਸੀ, ਜਜਮਾਨਾ, ਤੇਰੇ ਘਰ ਹੋਣ ਵਾਲੀ ਔਲਾਦ ਕਿਸਮਤ ਦੀ ਧਣੀ ਹੋਵੇਗੀ ਤੇ ਪੂਰੀ ਦੁਨੀਆ ਵਿੱਚ ਤੇਰਾ ਤੇ ਤੇਰੇ ਖਾਨਦਾਨ ਦਾ ਨਾਮ ਰੌਸ਼ਨ ਕਰੇਗੀ। ਇਸ ਦੇ ਪ੍ਰਤਾਪ ਨਾਲ ਤੁਹਾਡੇ ਕੋਲ ਇੰਨਾ ਧਨ ਹੋਵੇਗਾ ਕਿ ਸਾਂਭਿਆ ਨਹੀਂ ਜਾਵੇਗਾ। ਬਸ ਕਿਸਮਤ ਦੇ ਧਣੀ ਸ਼ਬਦ ਉੱਤੇ ਉਦੋਂ ਹੀ ਹਰੀ ਸਿੰਘ ਦੀ ਸੂਈ ਅੜ ਗਈ ਸੀ। ਇਸੇ ਵਜ੍ਹਾ ਕਰਕੇ ਉਸ ਨੇ ਬੱਚੇ ਦਾ ਨਾਮ ਧਨੀ ਰਾਮ ਰੱਖ ਦਿੱਤਾ ਸੀ। ਪਰਲੋਕ ਸਿਧਾਰ ਚੁੱਕੇ ਦਾਦਾ ਕਿਸ਼ਨ ਸਿੰਘ ਤੇ ਦਾਦੀ ਕਾਕੋ ਦੇ ਪੋਤੇ ਧਨੀ ਰਾਮ ਦੀਆਂ ਕਿਲਕਾਰੀਆਂ ਘਰ ਦੀ ਖਾਮੋਸ਼ੀ ਨੂੰ ਤੋੜਦੀਆਂ ਹੋਈਆਂ ਚਾਰ ਦੀਵਾਰੀ ਵਿੱਚ ਗੂੰਜਦੀਆਂ ਤਾਂ ਹਰੀ ਸਿੰਘ ਤੇ ਉਸ ਦੀ ਪਤਨੀ ਕਰਤਾਰ ਕੌਰ ਨੂੰ ਸੰਗੀਤ ਦੀ ਵਰਖਾ ਵਰਸਾਉਂਦੀਆਂ ਲੱਗਦਾ। ਉਹ ਆਪਣੇ ਬਾਲਕ ਨੂੰ ਘਰੇਲੂ ਨਾਮ ਧਨੀਆ ਨਾਲ ਹੀ ਪੁਕਾਰਦੇ ਸਨ। ਵਕਤ ਕਦੇ ਮਸਤ ਹਾਥੀ ਦੀ ਤੋਰ ਤੁਰਦਾ ਗਿਆ, ਕਦੇ ਜੰਗਲੀ ਹਿਰਨੀ ਵਾਂਗ ਚੁੰਘੀਆਂ ਭਰਦਾ ਗਿਆ ਸੀ। ਇਉਂ ਧਨੀਆ ਵੀ ਉਮਰ ਦੀਆਂ ਪਲਾਂਘਾਂ ਪੁੱਟਦਾ ਉਡਾਰ ਹੋਣ ਲੱਗਾ ਸੀ। ਪਹਿਲਾ ਕਦਮ। ਦੁੱਗਰੀ ਧੂਰੀ ਲੁਧਿਆਣਾ ਰੇਲਵੇ ਲਾਈਨ ਅਤੇ ਗਿੱਲਾਂ ਵਾਲੀ ਨਹਿਰ ਵਿਚਾਲੇ ਵਸਿਆ ਹੋਇਆ ਪਿੰਡ ਸੀ। ਕਹਿੰਦੇ ਹਨ ਕਿ ਕਦੇ ਇਸ ਪਿੰਡ ਵਿੱਚ ਕੇਵਲ ਦੋ ਘਰ ਹੀ ਸਨ। ਇੱਕ ਘਰ ਵਾਲੇ ਪਿੰਡ ਸ਼ਰੀਂਹ ਤੋਂ ਆਏ ਸਨ, ਦੂਜੇ ਪਿੰਡ ਗਿੱਲ ਤੋਂ। ਦੋ ਘਰਾਂ ਕਰਕੇ ਇਹ ਸਥਾਨ ਦੋ ਘਰੀ ਅਖਵਾਉਂਦਾ ਸੀ। ਅੱਜ ਵੀ ਇੱਥੇ ਮੌਜੂਦ ਸ਼ਰੀਂਹ ਅਤੇ ਗਿੱਲ ਪੱਤੀਆਂ ਇਸ ਗੱਲ ਦੀ ਸ਼ਾਹਦੀ ਭਰਦੀਆਂ ਹਨ। ਦੋ ਘਰੀ ਤੋਂ ਇਹ ਨਾਮ ਵਿਗੜ ਕੇ ਦੁੱਗਰੀ ਬਣ ਗਿਆ ਸੀ। ਫਿਰ ਹੌਲੀ-ਹੌਲੀ ਵਿਕਸਦਾ ਫੈਲਰਦਾ ਹੋਇਆ ਇਹ ਪਿੰਡ ਅੱਜ ਲੁਧਿਆਣੇ ਦਾ ਇੱਕ ਅੰਗ ਹੀ ਬਣ ਗਿਆ ਹੈ ਤੇ ਕਸਬੇ ਦਾ ਰੂਪ ਧਾਰ ਚੁੱਕਿਆ ਹੈ। ਸਕੂਲੀ ਰਿਕਾਰਡ ਵਿੱਚ ਭਾਵੇਂ ਉਸ ਦਾ ਨਾਮ ਅਮਰ ਸਿੰਘ ਸੰਦੀਲਾ ਦਰਜ ਸੀ, ਪਰ ਸਾਰੇ ਉਸ ਨੂੰ ਘਰੇਲੂ ਨਾਮ ਧਨੀਆ ਨਾਲ ਹੀ ਪੁਕਾਰਦੇ ਸਨ। ਸਕੂਲੇ ਦਾਖਲ ਕਰਨ ਸਮੇਂ ਮਾਸਟਰਾਂ ਨੇ ਉਸ ਦੇ ਬਾਪ ਤੋਂ ਉਸ ਦਾ ਨਾਮ ਪੁੱਛਿਆ ਸੀ ਤਾਂ ਹਰੀ ਸਿੰਘ ਨੇ ਧਨੀਆ ਦੱਸਿਆ ਸੀ। ਮਾਸਟਰ ਮਹਿੰਦਰ ਸਿੰਘ ਦੇ ਇਹ ਕਹਿਣ ਤੇ ਕਿ ਇਹ ਕੋਈ ਨਾਮ ਨਹੀਂ ਹੁੰਦਾ ਤਾਂ ਹਰੀ ਸਿੰਘ ਨੇ ਕਿਹਾ ਸੀ, ਫਿਰ ਜਿਹੜਾ ਹੁੰਦਾ ਹੈ ਆਪੇ ਉਹ ਲਿਖ ਲਿਓ। ਉਸ ਸਮੇਂ ਕਿਧਰੇ ਦੂਰੋਂ ਕਿਸੇ ਸਪੀਕਰ ਵਿੱਚ ਢਾਡੀ ਅਮਰ ਸਿੰਘ ਸ਼ੌਂਕੀ ਵਾਰਾਂ ਗਾ ਰਿਹਾ ਸੀ। ਅਧਿਆਪਕਾਂ ਨੇ ਧਨੀ ਰਾਮ ਦਾ ਨਾਮ ਅਮਰ ਸਿੰਘ ਸ਼ੌਂਕੀ ਢਾਡੀ ਦੇ ਨਾਮ ਤੋਂ ਪ੍ਰੇਰਿਤ ਹੋ ਕੇ ਅਮਰ ਸਿੰਘ ਲਿਖ ਲਿਆ ਸੀ, ਪਰ ਸਭ ਬੱਚੇ ਮਾਸਟਰ ਤਰਲੋਚਨ ਸਿੰਘ, ਬਿਮਲਾ ਮਾਸਟਰਾਣੀ ਅਤੇ ਭੌਂਦੂ ਮਾਸਟਰ ਉਸ ਨੂੰ ਧਨੀਆ ਆਖ ਕੇ ਹੀ ਬੁਲਾਉਂਦੇ ਰਹੇ ਸਨ। ਪੜ੍ਹਾਈ ਨਾਲੋਂ ਧਨੀ ਰਾਮ ਦਾ ਮਨ ਸਾਹਿਤਕ ਅਤੇ ਸੱਭਿਆਚਾਰਕ ਗਤੀਵਿਧੀਆਂ ਵੱਲ ਜ਼ਿਆਦਾ ਲੱਗਦਾ ਸੀ। ਖੇਡਾਂ ਵਿੱਚ ਵੀ ਉਸ ਨੂੰ ਕੋਈ ਵਿਸ਼ੇਸ਼ ਰੁਚੀ ਨਹੀਂ ਸੀ ਹੁੰਦੀ। ਧਨੀ ਰਾਮ ਜਦੋਂ ਪਿੰਡ ਦੇ ਲਾਊਡ ਸਪੀਕਰਾਂ ਵਿੱਚ ਪੰਜਾਬੀ ਗਾਣੇ ਵੱਜਦੇ ਸੁਣਦਾ ਤਾਂ ਉਸ ਦੇ ਕੰਨ ਉੱਧਰ ਨੂੰ ਹੋ ਜਾਂਦੇ ਸਨ। ਉਸ ਦੇ ਕੰਨਾਂ ਨੂੰ ਵੱਜਦੇ ਹੋਏ ਗੀਤ ਤੋਂ ਸਿਵਾਏ ਹੋਰ ਕੁਝ ਵੀ ਨਹੀਂ ਸੀ ਸੁਣਦਾ। ਦੋ ਚਾਰ ਵਾਰ ਸੁਣਨ ਤੋਂ ਬਾਅਦ ਸੁਣਿਆ ਹੋਇਆ ਸਾਰਾ ਗੀਤ ਧਨੀ ਰਾਮ ਨੂੰ ਚੇਤੇ ਹੋ ਜਾਂਦਾ ਸੀ ਤੇ ਅਗਲੀ ਵਾਰ ਜਦੋਂ ਉਹੀ ਗੀਤ ਉਸ ਦੇ ਕੰਨੀਂ ਪੈਂਦਾ ਸੀ ਤਾਂ ਧਨੀ ਰਾਮ ਖੁਦ ਸਾਰਾ ਗੀਤ ਗਾਉਣ ਵਾਲੇ ਗਾਇਕ ਦੇ ਨਾਲ ਗਾਉਣ ਲੱਗ ਜਾਂਦਾ ਸੀ। ਪਹਿਲੀ ਜਾਂ ਦੂਜੀ ਜਮਾਤ ਵਿੱਚ ਸੀ ਧਨੀ ਰਾਮ ਉਦੋਂ, ਜਦੋਂ ਇੱਕ ਦਿਨ ਸਕੂਲ ਦੇ ਇੱਕ ਪੰਜਾਬੀ ਵਾਲੇ ਮਾਸਟਰ ਤਰਲੋਚਨ ਸਿਉਂ ਨੇ ਉਸ ਨੂੰ ਗਾਉਂਦੇ ਹੋਏ ਸੁਣ ਲਿਆ ਸੀ। ਬਸ ਫੇਰ ਕੀ ਸੀ, ਉਸੇ ਦਿਨ ਤੋਂ ਮਗਰੋਂ ਮਾਸਟਰ ਬਾਲ ਸਭਾਵਾਂ ਵਿੱਚ ਉਸ ਨੂੰ ਗਾਉਣ ਲਈ ਖੜ੍ਹਾ ਕਰਨ ਲੱਗ ਪਏ ਸਨ। ਇੰਜ ਧਨੀ ਰਾਮ ਦੇ ਗਾਉਣ ਦਾ ਆਗਾਜ਼ ਹੋ ਗਿਆ ਸੀ।
ਸਕੂਲੋਂ ਗਾ ਕੇ ਮਿਲੇ ਉਤਸ਼ਾਹ ਨਾਲ ਉਹ ਪਿੰਡ ਦੀਆਂ ਗਲੀਆਂ ਵਿੱਚ ਮਸਤ ਹੋਇਆ ਗਾਉਂਦਾ ਰਹਿੰਦਾ ਸੀ। ਸਕੂਲ ਵਿੱਚ ਵੀ ਉਹ ਅਕਸਰ ਫੱਟੀ ਉੱਤੇ ਢੋਲਕੀ ਵਜਾ ਕੇ ਆਪਣੇ ਸਹਿਪਾਠੀ ਬਿੱਲੂ ਨਾਲ ਹਰਦਮ ਗਾਉਂਦਾ ਰਹਿੰਦਾ ਸੀ। ਸਕੂਲ ਦੀਆਂ ਸਭਾ ਸਮਾਗਮਾਂ ਵਿੱਚ ਧਨੀ ਰਾਮ ਵਾਂਗ ਉਸ ਤੋਂ 2-3 ਸਾਲ ਵੱਡਾ ਇੱਕ ਹੋਰ ਮੁੰਡਾ ਬਹਾਦਰ ਵੀ ਗਾਉਂਦਾ ਹੁੰਦਾ ਸੀ। ਬਹਾਦਰ ਨੂੰ ਸਾਰੇ ਪਿਆਰ ਨਾਲ ਬਾਵਾ ਆਖ ਕੇ ਬੁਲਾਉਂਦੇ ਹੁੰਦੇ ਸੀ। ਭਾਵੇਂ ਕਿ ਬਾਵਾ ਧਨੀ ਰਾਮ ਤੋਂ 2-3 ਸਾਲ ਵੱਡਾ ਸੀ, ਪਰ ਗਾਉਣ ਦੇ ਸ਼ੌਂਕ ਕਾਰਨ ਬਾਵੇ ਤੇ ਧਨੀ ਦੀ ਦੋਸਤੀ ਪੈ ਗਈ ਸੀ। ਦੋਨੋਂ ਰਲ ਕੇ ਸਕੂਲ ਤੋਂ ਬਾਹਰ ਜਿੱਥੇ ਕਿਤੇ ਮੌਕਾ ਮਿਲਦਾ ਤਾਂ ਗਾ ਲੈਂਦੇ ਸਨ। ਵਿਹਲੇ ਸਮੇਂ ਦੂਰ ਖੇਤਾਂ ਵਿੱਚ ਜਾ ਕੇ ਰਿਆਜ਼ ਕਰਦੇ ਗਾਉਂਦੇ ਰਹਿੰਦੇ ਸਨ। ਪਿੰਡੋਂ ਥੋੜ੍ਹੀ ਦੂਰ ਨਹਿਰ ਦੇ ਕੋਲ ਇੱਕ ਮੋਟਰ ਹੁੰਦੀ ਸੀ। ਆਮ ਤੌਰ ਤੇ ਧਨੀਆ ਤੇ ਬਹਾਦਰ ਉਸੇ ਮੋਟਰ ਤੇ ਲੱਗੇ ਨਿੰਮ ਦੇ ਦਰਖਤ ਹੇਠ ਜਾ ਕੇ ਬੈਠਿਆ ਕਰਦੇ ਸਨ। ਉਸ ਜਗ੍ਹਾ ਨੂੰ ਉਹ ਨਿੰਮ ਵਾਲੀ ਮੋਟਰ ਆਖਿਆ ਕਰਦੇ ਸਨ। ਉਹਨਾਂ ਦਿਨਾਂ ਵਿੱਚ ਦੁੱਗਰੀ ਦੇ ਦੋ ਗਵੱਈਏ ਸ਼ੇਰੂ ਤੇ ਮੇਰੂ ਕਾਫੀ ਮਸ਼ਹੂਰ ਸਨ। ਉਹ ਅਲਗੋਜ਼ਿਆਂ ਅਤੇ ਤੂੰਬੀ ਨਾਲ ਦੋਵੇਂ ਭਰਾ ਬਹੁਤ ਵਧੀਆ ਗਾਉਂਦੇ ਸਨ। ਬੰਨੇ ਚੰਨੇ ਅਕਸਰ ਉਹਨਾਂ ਦੇ ਅਖਾੜੇ ਲੱਗਦੇ ਰਹਿੰਦੇ ਸਨ। ਨਾਗਣ ਦੀ ਚੂੜੀ ਲਿਆ ਦੇ ਵੇ ਮੈਂ ਰੋਜ਼ ਬਾਲਮਾ ਕਹਿੰਦੀ ਤੇ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ ਗੀਤ ਉਹਨਾਂ ਦੇ ਬਹੁਤ ਪ੍ਰਸਿੱਧ ਹੋਏ ਸਨ। ਇੱਕ ਦਿਨ ਨੇੜੇ ਹੀ ਉਹਨਾਂ ਦਾ ਅਖਾੜਾ ਲੱਗਿਆ ਹੋਇਆ ਸੀ। ਧਨੀ ਰਾਮ ਤੇ ਬਾਵਾ ਵੀ ਉਹਨਾਂ ਨੂੰ ਸੁਣਨ ਚਲੇ ਗਏ। ਉੱਥੇ ਖਾਸਾ ਇਕੱਠ ਸੀ। ਲੋਕ ਉਹਨਾਂ ਨੂੰ ਇਨਾਮ ਦੇ ਕੇ ਮਰਜ਼ੀ ਦੇ ਗੀਤ ਸੁਣ ਰਹੇ ਸਨ। ਇਹ ਵੇਖ ਕੇ ਧਨੀ ਰਾਮ ਨੇ ਬਾਵੇ ਨੂੰ ਕਿਹਾ ਸੀ, "ਓ ਬਾਵਿਆ, ਆਪਾਂ ਵੀ ਗਾਈਏ, ਆਪਾਂ ਨੂੰ ਪੈਸੇ ਮਿਲਣਗੇ।" ਇਹ ਸੁਣ ਕੇ ਬਾਵੇ ਨੂੰ ਲਾਲਚ ਆ ਗਿਆ ਸੀ। "ਹਾਂ ਯਾਰ, ਮੈਂ ਕਰਦਾ ਮੇਰੂ ਚਾਚੇ ਨਾਲ ਗੱਲ।" ਦੋਨੋਂ ਸਟੇਜ ਕੋਲ ਚਲੇ ਗਏ ਤੇ ਮੇਰੂ ਨੂੰ ਇਸ਼ਾਰੇ ਨਾਲ ਕੋਲ ਬੁਲਾ ਕੇ ਬਾਵਾ ਕਹਿਣ ਲੱਗਾ, "ਚਾਚਾ, ਸਾਨੂੰ ਇੱਕ ਗੀਤ ਗਾ ਲੈਣ ਦੇ, ਤੁਹਾਨੂੰ ਗਾਉਣਾ ਆਉਂਦਾ?" "ਆਹੋ," ਧਨੀ ਝੱਟ ਬੋਲ ਪਿਆ ਸੀ। "ਚੰਗਾ ਫਿਰ ਆ ਜਾਓ।" ਧਨੀ ਰਾਮ ਸਟੇਜ ਤੇ ਚੜ੍ਹ ਕੇ ਗਾਉਣ ਲੱਗ ਪਿਆ ਸੀ। ਨਾਥਾ ਸਾਂਭ ਮੁੰਦਰਾਂ ਸਾਥੋਂ ਕੱਟ ਨੀ ਫਕੀਰੀ ਹੋਣੀ। ਧਨੀ ਰਾਮ ਦੀ ਚੁਲਬੁਲੀ ਜਿਹੀ ਦਿਲਕਸ਼ ਆਵਾਜ਼ ਨਾਲ ਸਰੋਤੇ ਕੀਲੇ ਗਏ ਸਨ। ਲੋਕਾਂ ਨੇ ਫਰਮਾਇਸ਼ ਕਰਕੇ ਉਹਨਾਂ ਕੋਲੋਂ ਦੋ ਤਿੰਨ ਗੀਤ ਹੋਰ ਸੁਣੇ ਸਨ। ਬਾਵੇ ਨੇ ਨਾਲ ਗਾਉਣ ਵਿੱਚ ਸਾਥ ਦਿੱਤਾ ਸੀ। ਓਦਣ ਉਹਨਾਂ ਨੂੰ ਉੱਥੋਂ 8 ਰੁਪਏ ਬਣ ਗਏ ਸਨ। ਪੈਸੇ ਲੈ ਕੇ ਘਰ ਨੂੰ ਆਉਂਦੇ ਹੋਏ ਉਹ ਦੋਨੋਂ ਪੁੱਠੀਆਂ ਛਾਲਾਂ ਮਾਰ ਰਹੇ ਸਨ। ਧਨੀ ਰਾਮ ਖੁਸ਼ੀ ਵਿੱਚ ਖੀਵਾ ਹੋਇਆ ਪਿਆ ਸੀ। "ਓ ਬਾਵਿਆ, ਇਹ ਤਾਂ ਕੰਮ ਹੀ ਬਹੁਤ ਵਧੀਆ, ਆਪਾਂ ਗਾਉਣ ਹੀ ਨਾ ਲੱਗ ਜਾਈਏ।" "ਗਾਉਣ ਤਾਂ ਆਪਾਂ ਲੱਗ ਪਏ ਹਾਂ ਅੱਜ ਤੋਂ। ਆਪਾਂ ਵੀ ਹੁਣ ਤੋਂ ਚਾਚੇ ਸ਼ੇਰੂ ਤੇ ਮੇਰੂ ਵਾਂਗ ਜਿੱਥੇ ਕਿਤੇ ਦਾਅ ਲੱਗਿਆ ਕਰੂ, ਗਾਉਣ ਚਲੇ ਜਾਇਆ ਕਰਾਂਗੇ।" "ਆਹੋ।" ਧਨੀ ਰਾਮ ਨੇ ਹਾਂ ਵਿੱਚ ਹਾਂ ਮਿਲਾਈ ਸੀ। ਉਸ ਦਿਨ ਮਗਰੋਂ ਦੋਹਾਂ ਵਿੱਚ ਗਾਉਣ ਦੀ ਇੱਛਾ ਪ੍ਰਬਲ ਹੋ ਗਈ ਸੀ। ਉਹਨਾਂ ਨੇ ਕੁਝ ਗੀਤ ਵੀ ਕੰਠ ਕਰ ਲਏ ਸਨ। ਨਹਿਰ ਦੇ ਕਿਨਾਰੇ ਖੇਤਾਂ ਵਿੱਚ ਜਾ ਕੇ ਉਹ ਉਹਨਾਂ ਗੀਤਾਂ ਦਾ ਉੱਚੀ ਉੱਚੀ ਰਿਆਜ਼ ਕਰਦੇ ਰਹਿੰਦੇ ਸਨ। ਧੰਨਵਾਦ।